Singapore ਨਾਂ ਸੁਣਦਿਆਂ ਸਾਰ ਹੀ ਮਨ ਦੇ ਵਿੱਚ ਆਉਂਦਾ ਸਭ ਤੋਂ ਪਹਿਲਾਂ ਉੱਚੀਆਂ ਉੱਚੀਆਂ ਗਗਨਚੁੰਬੀ ਇਮਾਰਤਾਂ ਜਾਂ ਫਿਰ ਸਮੁੰਦਰ ਦਾ ਕੰਢਾ ਜਾਂ ਨਾਈਟ ਲਾਈਫ। ਆਓ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੰਗਾਪੁਰ ਦੇ ਦੂਜੇ ਪਾਸੇ, ਜਿੱਥੇ ਕਿ ਇਹਨਾਂ ਨੇ ਜੰਗਲ ਵੀ ਸਾਂਭੇ ਹੋਏ ਨੇ। ਕਰਦੇ ਹਾਂ ਹਾਈਕਿੰਗ ਤੇ ਸਾਈਕਲਿੰਗ ਜੰਗਲ ਦੇ ਵਿੱਚ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਟਰੈਕ ਦੇ ਉੱਪਰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਬੱਬ ਬਣਿਆ ਵਾ ਵੀ ਬਾਹਰ ਨਿਕਲੀਏ, ਸੋ ਜੁੜੇ ਰਹੋ ਨਾਲ। ਆਪਾਂ ਚੱਲਦੇ ਹਾਂ ਅੱਜ ਹਾਈਕਿੰਗ 'ਤੇ, ਜਿਹੜਾ ਮੋਸਟ ਪਾਰਟ ਆ ਸਿੰਗਾਪੁਰ ਦਾ, ਜਿਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਵਾ, ਉੱਥੇ ਹਾਈਕਿੰਗ ਵਾਸਤੇ ਚੱਲੇ ਹਾਂ। ਹਾਈਕਿੰਗ ਦਾ ਟਰੈਲ ਕੋਈ ਕਾਫੀ ਵੱਡਾ ਨਹੀਂ ਆ। ਮੈਂ ਅੱਗੇ ਉੱਥੇ ਕਾਫੀ ਵਾਰ ਹਾਈਕਿੰਗ ਕੀਤੀ ਆ, ਰਾਤ ਨੂੰ ਵੀ ਹਾਈਕਿੰਗ ਕੀਤੀ ਆ, ਦਿਨੇ ਵੀ ਹਾਈਕਿੰਗ ਕੀਤੀ ਆ, ਅਤੇ ਅੱਜ ਭੁਜੰਗ ਫੌਜਾਂ ਦੇ ਨਾਲ ਫਿਰ ਜਾਣ ਦਾ ਸਬੱਬ ਬਣਿਆ ਅਤੇ ਚੱਲਦੇ ਹਾਂ ਅੱਜ ਉੱਥੇ ਹਾਈਕਿੰਗ ਵਾਸਤੇ ਅਤੇ ਮਿਲਦੇ ਹਾਂ ਤੁਹਾਨੂੰ ਰਸਤੇ ਦੇ ਵਿੱਚ। ਲਓ ਜੀ, ਟਿਕਾਣੇ 'ਤੇ ਪਹੁੰਚ ਗਏ ਹਾਂ ਅਤੇ ਉਹ ਸਾਹਮਣੇ ਬੋਰਡ ਦਿਸਣ ਡਿਆ ਵਾ, ਜ਼ੂਮ ਕਰਕੇ ਵੇਖਦੇ ਹਾਂ, ਉਹ ਹੈਗਾ ਵਾ ਸਿੰਗਾਪੁਰ ਦਾ ਜ਼ੂ ਦਾ। ਇਸ ਸੜਕ ਦੇ ਉੱਤੇ ਅਗਲੇ ਪਾਸੇ ਬਰਡ ਪੈਰਾਡਾਈਜ਼ ਅਤੇ ਸਿੰਗਾਪੁਰ ਦਾ ਜ਼ੂ ਪੈਂਦਾ ਵਾ। ਅਤੇ ਜਿਹੜਾ ਮੇਨ ਰੋਡ ਆ, ਮੰਡਾਈ ਰੋਡ ਕਹਿੰਦੇ ਆ, ਇਸ ਮੰਡਾਈ ਰੋਡ ਦੇ ਉੱਪਰ ਹੀ ਹੈ ਇਹ ਜਿਹੜਾ ਟਰੈਲ। ਆਹ ਸੈਂਟਰਲ ਕੈਚਮੈਂਟ ਪਾਰਕ ਕਨੈਕਟਰ ਆ ਅਤੇ ਜਿਹੜਾ ਆਹ ਵਾਲਾ ਰੋਡ ਆ, ਇਹ ਜਾਂਦਾ ਉਸ ਟਰੈਲ ਨੂੰ। ਸਿੰਗਾਪੁਰ ਦੇ ਇੱਕ ਹੀ ਇੱਕ ਇਹੋ ਜਿਹਾ ਟਰੈਲ ਆ ਜਿਹੜਾ 24 ਆਵਰ 7 ਖੁੱਲ੍ਹਾ ਹੁੰਦਾ, ਯਾਨੀ ਕਿ ਜਦੋਂ ਤੁਸੀਂ ਮਰਜ਼ੀ ਜਾ ਸਕਦੇ ਜੇ। ਬਾਕੀ ਜਿੰਨੇ ਵੀ ਟਰੈਕ ਆ ਤਕਰੀਬਨ 7 ਵਜੇ ਤੋਂ ਲੈ ਕੇ 7 ਵਜੇ ਦੇ ਸ਼ਾਮ ਤੱਕ ਹੁੰਦੇ ਆ, ਉਸ ਤੋਂ ਬਾਅਦ ਸਾਰੇ ਬੰਦ ਹੁੰਦੇ ਆ। ਸੋ ਇਹੋ ਇੱਕੋ ਟਰੈਕ ਆ। ਅਤੇ ਅੱਜ ਜਿਹੜੀ ਹੈਗੀ ਆ ਬਾਰਿਸ਼ ਦਾ ਮੌਸਮ ਅਤੇ ਇੱਧਰਲੇ ਪਾਸੇ ਕੁਛ ਪ੍ਰੋਟੈਕਟਡ ਏਰੀਆ ਵਾ, ਪਰ ਜੇ ਆਪਾਂ ਆਪਦੇ ਜਿਹੜੇ ਹੈਗੇ ਮਿੱਥੇ ਹੋਏ ਪਾਥ ਦੇ ਉੱਤੇ ਰਹੀਏ ਅਤੇ ਫਿਰ ਕੋਈ ਚੱਕਰ ਹੀ ਨਹੀਂ। ਹੁਣ ਆਪਾਂ ਤੁਰੇ ਜਾਂਦੇ ਹਾਂ ਉਹਨੂੰ ਅਤੇ ਇੱਥੇ ਪੂਰਾ ਸੰਘਣਾ ਜੰਗਲ, ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਵੀ ਕਿਸ ਤਰ੍ਹਾਂ ਜਾ ਕੇ ਜਿਹੜਾ ਹੈਗਾ ਇਹ ਇੱਕ ਨਹੀਂ ਪੂਰੀ ਡੈਂਸ ਬਣ ਜਾਂਦਾ ਵਾ ਅਤੇ ਕਿੱਦਾਂ ਜੰਗਲ ਦੇ ਵਿੱਚ ਮੰਗਲ।
ਔਰ ਜਿਹੜਾ ਸਾਹਮਣੇ ਗੇਟ ਲੱਗਾ ਇਹ ਦਰਸਾਉਂਦਾ ਵਾ ਵੀ ਇੱਧਰਲੇ ਪਾਸੇ ਮਿਲਟਰੀ ਦਾ ਏਰੀਆ ਵਾ, ਜਿੱਥੇ ਕਿਤੇ ਜਿਹੜੇ ਨੈਸ਼ਨਲ ਸਰਵਿਸ ਕਰਦੇ ਆ ਉਹ ਆ ਕੇ ਇੱਥੇ ਆਪਣਾ ਪ੍ਰੈਕਟਿਸ ਕਰਦੇ ਆ। ਸੋ ਪ੍ਰੋਟੈਕਟ ਏਰੀਆ, ਉੱਧਰਲੇ ਪਾਸੇ ਜਾਣਾ ਮਨਾ ਵਾ, ਤੇ ਪਰ ਆਪਾਂ ਇਸ ਰੋਡ 'ਤੇ ਜਾਣਾ ਵਾ। ਮੈਂ ਘੱਟ ਤੋਂ ਘੱਟ ਇੱਕ ਸਾਲ ਪਹਿਲਾਂ ਆਇਆ ਸੀ ਇਸ ਟਰੈਕ 'ਤੇ, ਉਦੋਂ ਜਿਹੜਾ ਬੱਜਰਖਾਨਾ ਜਿਹਾ ਪਿਆ ਵਾ, ਉਦੋਂ ਇਹ ਨਹੀਂ ਸੀ ਹੈਗਾ। ਹੁਣ ਤੇ ਬਜਰੀ ਪੈ ਗਈ ਆ, ਤੇ ਪਹਿਲਾਂ ਪੂਰਾ ਕੱਚਾ ਸੀ। ਹੋ ਸਕਦਾ ਅੱਗੇ ਜਾ ਕੇ ਪੱਕਾ ਹੋ ਜੇ। ਇੱਕ ਹੋਰ ਇਸ ਜਿਹੜਾ ਟਰੈਕ ਆ, ਇਹਦੀ ਖਾਸੀਅਤ ਇਹ ਆ ਵੀ ਏਸ਼ੀਆ ਟਰੈਕ ਆ। ਇਹਦੇ ਉੱਤੇ ਜਿਹੜੇ ਸਾਈਕਲਿਸਟ ਨੇ, ਹੁਣ ਮਾਊਂਟ ਬਾਈਕਿੰਗ ਲੈਗਾ ਹੁਣ ਮਿਲ ਜਾਣਾ ਕਦਾ, ਉਹ ਸਵਾਦ ਲੈਣ ਵਾਸਤੇ ਇੱਥੇ ਆਉਂਦੇ ਨੇ, ਟਰੈਕਾਂ 'ਚ ਵੜ ਜਾਂਦੇ ਨੇ, ਗਾਂਹ ਦੀ ਗਾਂਹ ਨਿਕਲ ਜਾਂਦੇ ਨੇ। ਮਗਰਲੇ ਪਾਸੇ ਸਾਈਕਲ ਆ ਵੀ ਗਿਆ ਜੀ, ਇਹ ਉਹ ਲੰਘ ਗਿਆ ਜੀ। ਇਹ ਸਾਰੇ ਮਾਊਂਟ ਬਾਈਕਰ ਹੁੰਦੇ ਆ, ਤੇ ਇੱਥੇ ਜਿਹੜੀ ਹੈਗੀ ਆ ਤਾਂ ਉੱਚੀ ਨੀਵੀਂ ਕਰਕੇ ਤੇ ਲੋਕੀ ਇੱਥੇ ਬਾਈਕਿੰਗ ਕਰਨ ਵਾਸਤੇ ਆਉਂਦੇ ਆ।
ਰੂਟ ਕਿੰਨੇ ਵੱਡੇ ਪਾਪਾ?
ਬੰਬੂ, ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਆ ਬਾਂਸ, ਐ ਦੋਵਾਂ ਪਾਸੋਂ ਮਿਲ ਕੇ ਤੇ ਇਹਨੇ ਬਣਾਈ ਪਈ ਹੈ ਝਿੜੀ, ਇੱਕ ਛੱਤ ਬਣਾਈ ਪਈ ਆ, ਤੇ ਬਹੁਤ ਹੀ ਸੰਘਣਾ, ਯਾਨੀ ਕਿ ਇੱਥੇ ਵਾਹਵਾ ਗੁੱਛੇ ਲੱਗੇ, ਪਰਲੇ ਪਾਸੇ ਉਹ ਦੂਰ ਤੱਕ ਫੈਲਿਆ ਵਾ। ਕਿਆ ਖੂਬਸੂਰਤ ਨਜ਼ਾਰਾ ਯਾਰ।
Nature is beautiful.
Yes, nature is beautiful. ਸਾਰਾ ਟਰੈਕ ਤਕਰੀਬਨ ਮੇਰੇ ਖਿਆਲ 'ਚ ਇੱਦਾਂ ਦਾ, ਕਿਉਂਕਿ ਪਹਿਲਾਂ ਜਦੋਂ ਆਇਆ ਅਸਲ ਜਿੱਦਾਂ ਪਹਿਲਾਂ ਦੱਸਿਆ ਤੇ ਬੱਜਰਖਾਨਾ ਜਿਹਾ ਨਹੀਂ ਪਿਆ, ਹੁਣ ਤੇ ਬਜਰੀ ਬੁਜਰੀ ਪੈ ਕੇ ਨਾਲ ਪੱਕਾ ਕਰਤਾ, ਤੇ ਪਹਿਲਾਂ ਮਾੜਾ ਮੋਟਾ ਚਿਕੜੀ ਚੁਕੜੀ ਹੋ ਜਾਂਦੀ ਸੀ। ਤੇ ਅੱਜ ਵੀ ਮੌਸਮ ਜਿਹੜਾ ਮੀਂਹ ਦਾ ਵਾ, ਤੇ ਪਰ ਅਸੀਂ ਆਪਦਾ ਪ੍ਰਬੰਧ ਕਰਕੇ ਆਏ ਹਾਂ, ਰੇਨਕੋਟ ਨਾਲ ਲੈ ਕੇ ਆਏ ਹਾਂ, ਤੇ ਜੇ ਆ ਗਿਆ ਤੇ ਲੈ ਲਾਂਗੇ। ਕਰਨਵੀਰ ਸਿੰਘ ਕਹਿੰਦਾ ਵੀ ਮੈਂ ਨਾ ਪਾਪਾ ਕੁਛ ਅਬੰਡੈਂਟ ਪਲੇਸਾਂ ਵੇਖਣੀਆਂ, ਤੇ ਮੈਂ ਇਹਦੇ ਵਿੱਚ ਬਹੁਤ ਸਾਰੀਆਂ ਨੇ, ਪਰ ਜੰਗਲ ਦੇ ਵਿੱਚ ਨੇ। ਜੇ ਤੈਨੂੰ ਮੱਛਰ ਤੋਂ, ਮੱਖੀ ਤੋਂ, ਜੋਕਾਂ ਤੋਂ ਡਰ ਲੱਗਦਾ, ਫਿਰ ਨਹੀਂ ਤੂੰ ਜਾ ਸਕਦਾ।
ਮੈਨੂੰ ਮੱਛਰ ਤੇ ਮੱਖੀ ਦਾ ਕੋਈ ਪ੍ਰੋਬਲਮ ਨਹੀਂ, ਜਿਹੜਾ ਤੁਸੀਂ ਲੀਚ ਬਾਰੇ ਕਹਿੰਦੇ ਪਏ ਉਹ ਨਹੀਂ ਪਸੰਦ ਲੀਚ।
ਪਸੰਦ ਤੇ ਮੱਖੀ ਮੱਛਰ ਵੀ ਨਹੀਂ ਆ, ਪਰ ਉਹਨਾਂ ਨਾਲ ਆਪਦੇ ਰਹਿਣਾ ਤਾਂ ਹੈਗਾ ਨਾ।
ਪਰ ਲੀਚਸ ਸਭ ਤੋਂ ਜ਼ਿਆਦਾ ਡਰ ਆ ਮੇਰਾ।
ਓਕੇ, ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਆ, ਤੇ ਬੂੰਦਾਬਾਂਦੀ ਆਂਦੀ ਆ ਵੀ ਤੁਸੀਂ ਨਾ ਚੁੱਪ ਕਰਕੇ ਤੁਰੇ ਜਾਓ, ਮੈਂ ਤੁਹਾਨੂੰ ਡਿਸਟਰਬ ਕਰਨਾ ਤੇ ਤੁਸੀਂ ਡਿਸਟਰਬ ਨਹੀਂ ਹੋਣਾ।
ਮੈਂ ਮੋਟੇ ਬੂਟ ਪਾ ਕੇ ਆਇਆ। ਪਾਪਾ ਜੀ, ਤੁਸੀਂ ਪਾਏ ਮੋਟੇ ਬੂਟ?
ਨਹੀਂ, ਮੈਂ ਮੇਰੇ ਵਾਟਰਪ੍ਰੂਫ ਨਹੀਂ ਆ।
ਇਸ ਜੰਗਲ ਦੇ ਵਿੱਚ ਪਰਲੇ ਪਾਸੇ ਮਾੜੇ ਮੋਟੇ ਨਿੱਕੇ ਨਿੱਕੇ ਕਿਤੇ ਠਾਰਾਂ ਬਣੀਆਂ ਹੋਈਆਂ ਪਾਣੀ ਦੀਆਂ, ਤੇ ਉਹ ਜਿਹੜਾ ਪਾਣੀ ਆ ਜਦੋਂ ਮੀਂਹ ਪੈਂਦਾ ਨਾ, ਉਹਨਾਂ ਠਾਰਾਂ ਦੇ ਵਿੱਚ ਖਲੋ ਜਾਂਦਾ ਵਾ, ਤੇ ਉੱਥੋਂ ਫਿਰ ਜਿਹੜਾ ਪਾਣੀ ਆ ਗਾਂਹ ਛੋਟੇ ਛੋਟੇ ਇੱਦਾਂ ਦੇ ਝਰਨਿਆਂ ਵਾਂਗੂ ਬਣਾ ਕੇ ਕੀ ਨੂੰ ਆਂਦੇ ਆ ਨਿਕਲਦਾ ਤੇ ਗਾਂਹ ਸੜਕ 'ਤੇ ਆਉਂਦਾ। ਤੇ ਅਗਲੇ ਪਾਸੇ ਗਾਂਹ ਇੱਕ ਨਿੱਕਾ ਜਿਹਾ ਨਾਲਾ ਬਣਿਆ ਹੋਇਆ ਵਾ, ਤੇ ਉਹ ਨਾਲਾ ਨਾਲ ਨਾਲ ਵਹਿੰਦਾ ਸਾਰੇ ਪਾਸੇ ਤੇ ਉਹਦੇ ਵਿੱਚ ਵੜ ਜਾਂਦਾ। ਆਪਾਂ ਥੋੜ੍ਹਾ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ T15 trail ਦੀ। ਮੇਨ ਚੀਜ਼ ਆ ਵੀ ਇਹ ਪਹਿਲਾਂ ਕੱਚਾ ਸੀ, ਹੁਣ ਪੱਕਾ। ਦੂਜੀ ਗੱਲ ਆ ਵੀ 24 ਆਵਰ 7 ਆਪਾਂ ਜਾ ਸਕਦੇ ਹਾਂ, ਕਿਉਂਕਿ ਹੁਣ ਵੀ ਅਸੀਂ ਸ਼ਾਮ ਨੂੰ ਆਏ ਹਾਂ ਤੇ ਰਾਤ ਦੀ ਇੱਥੇ ਟਰੈਕਿੰਗ ਬਹੁਤ ਸੋਹਣੀ ਆ। ਬਹਿ ਗੱਲਾਂ ਬਾਤਾਂ ਕਰਦੇ ਹਾਂ, ਕਿਤੇ ਸ਼ੈਲਟਰ ਵੇਹਣੇ, ਜੇ ਲੱਭ ਗਿਆ ਤੇ ਮੀਂਹ ਵਾ ਤੇਜ਼ ਹੋ ਜਾਂਦਾ, ਜੇ ਨਾ ਲੱਭਾ ਤੇ ਫਿਰ ਰੇਨਕੋਟ ਕੱਢ ਕੇ ਪਾਉਣੇ ਹੀ ਪਾਉਣੇ ਆ। ਆ ਜਾ ਸਿੰਘ, ਆ ਜਾ, ਭੱਜਿਆ ਭੱਜਿਆ, ਮੀਂਹ ਆ ਗਿਆ। ਹਾਂਜੀ, ਜਿੱਦਾਂ ਪਹਿਲਾਂ ਗੱਲ ਕੀਤੀ ਸੀ ਵੀ ਇਹਦੇ ਵਿੱਚ ਨਿੱਕੇ ਨਿੱਕੇ ਅੰਦਰ ਖਾਤੇ ਜੇ ਵਹਿਣ ਜੇ ਬਣੇ ਹੋਏ ਆ। ਆਹ ਵੇਖੋ, ਨਿੱਕਾ ਜਿਹਾ ਵਹਿਣ ਬਣਿਆ ਹੋਇਆ ਵਾ ਤੇ ਉਹਦੇ ਨਾਲ ਪਾਣੀ ਅੰਦਰ ਨੂੰ ਆ ਰਿਹਾ, ਤੇ ਇੱਥੇ ਇਹਨਾਂ ਨੇ ਪੋਰਾ ਨੱਪਿਆ ਤੇ ਉਸ ਪੋਰੇ ਦੇ ਨਾਲ ਗਾਂਹ ਪਾਣੀ ਇੱਧਰ ਨੂੰ ਨਿਕਲ ਰਿਹਾ ਵਾ। ਇੱਕ ਉਹ ਪਰਲੇ ਪਾਸਿਓਂ ਆ ਰਿਹਾ। ਵਾਹ ਜੀ ਵਾਹ। ਜਦੋਂ ਜ਼ਿਆਦਾ ਗਰਮੀ ਪੈਂਦੀ ਹੋਣੀ ਆ, ਇੱਕ ਆਹ ਪੂਰਾ ਫੁੱਲ ਜੋਰਾਂ 'ਚ ਵਿਕਣ ਡਿਆ, ਕਿਉਂਕਿ ਮੀਂਹ ਪੈਣ ਡਿਆ ਨਾ, ਤੇ ਉਦੋਂ ਉੱਤੇ ਜਮ੍ਹਾਂ ਹੋ ਜਾਂਦੇ ਆ। ਤੇ ਗਰਮੀ ਦੇ ਵਿੱਚ ਗੁਰੂ ਸਾਹਿਬ ਨੇ ਸਿਸਟਮ ਇੱਦਾਂ ਦਾ ਬਣਾਇਆ ਵਾ, ਪਿੱਛੇ ਕੋ ਪਾਣੀ ਜੋ ਬਨਸਪਤੀ ਹੈ ਨਾ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜਕ ਆਗੇ ਕਰ ਧਰਿਆ। ਸਾਰੇ ਰਿਜਕ ਦੇਣ ਡਿਆ, ਇਹਨਾਂ ਨੂੰ ਪਾਣੀ ਚਾਹੀਦਾ, ਇਹਨਾਂ ਨੂੰ ਪਾਣੀ ਮਿਲੀ ਜਾਂਦਾ, ਜਾਨਵਰਾਂ ਨੂੰ ਖਾਣਾ ਦੇਣਾ ਚਾਹੀਦਾ, ਤੇ ਅੰਦਰਲੇ ਪਾਸੇ ਜਿਹੜੇ ਫਰੂਟ ਆ, ਹੋਰ ਪੇੜ ਪੌਦੇ ਉਹਨਾਂ ਦੇ ਖਾਣ ਵਾਸਤੇ ਬਣਾਏ ਆ। ਇੱਕ ਮਨੁੱਖ ਹੀ ਆ ਜਿਹਨੂੰ ਸਿਰਫ ਭੱਜ ਦੌੜ ਲੱਗੀ ਹੋਈ ਵੀ ਮੈਂ ਕੁਛ ਨਾ ਕੁਛ ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਆਹ ਵੀ ਖਾ ਲਾਂ, ਉਹ ਵੀ ਖਾ ਲਾਂ। ਵਾਹਿਗੁਰੂ। ਜਾਣਕਾਰੀ ਦੇ ਹਿੱਤ ਇਸ ਮੇਨ ਰੋਡ ਤੋਂ ਨਿੱਕੇ ਨਿੱਕੇ ਹੋਰ ਟਰੈਕ ਵੀ ਨਿਕਲਦੇ ਆ। ਪਹਿਲਾਂ ਇੱਥੇ ਜਾਣ ਦੀ ਇਜਾਜ਼ਤ ਹੁੰਦੀ ਸੀ, ਪਰ ਬਾਅਦ ਦੇ ਵਿੱਚ ਇਜਾਜ਼ਤ ਬੰਦ ਕਰ ਦਿੱਤੀ ਗਈ। ਅਜੇ ਵੀ ਕਈ ਲੋਕ ਨੇ ਇਹਨਾਂ ਦੇ ਵਿੱਚ ਇੱਕ ਜਿਹੜਾ ਸੈਂਟਰਲ ਕੈਚਮੈਂਟ ਏਰੀਆ ਵਾ, ਉਹਦੇ ਕੰਢੇ 'ਤੇ ਬੰਦਾ ਜਾ ਕੇ ਪਹੁੰਚ ਜਾਂਦਾ ਵਾ। ਉੱਥੇ ਇੱਕ ਫਾਲਨ ਟਰੀ ਆ, ਉਹ ਫਾਲਨ ਟਰੀ ਵੇਖਣ ਵਾਸਤੇ ਜਾਂਦਾ। ਇੱਧਰਲੇ ਪਾਸੇ ਇੱਦਾਂ ਟਰੈਕ ਨਿਕਲਦੇ ਆ। ਉਹਨਾਂ ਟਰੈਕਾਂ ਦੇ ਵਿੱਚ ਕੁਛ ਅਬੰਡਨ ਨਿੱਕੇ ਨਿੱਕੇ ਘਰ ਨੇ। ਦਾਸ ਨੇ ਕਈ ਦਰਸ਼ਨ ਕੀਤੇ ਉਹਨਾਂ ਦੇ। ਤੇ ਇਸ ਮੌਸਮ ਦੇ ਵਿੱਚ ਜਿਹੜੇ ਕੁਦਰਤ ਦੇ ਦੀਵਾਨੇ ਆ, ਉਹ ਤੁਰੇ ਫਿਰਦੇ ਹਾਈਕਿੰਗ ਕਰਨ ਵਾਸਤੇ। ਆਵਾਜ਼ ਥੋੜ੍ਹਾ ਦਮ ਨਹੀਂ ਹੈਗਾ, ਉਹਦਾ ਕਾਰਨ ਕੀ ਆ ਵੀ ਐਨਰਜੀ ਲੈਵਲ ਬਹੁਤ ਜ਼ਿਆਦਾ ਲੋ ਆ। ਪਰ ਐਨਰਜੀ ਮਿਲਣੀ ਕੁਦਰਤ ਤੋਂ, ਸੋਫੇ 'ਤੇ ਬੈਠਿਆਂ ਤੋਂ ਐਨਰਜੀ ਨਹੀਂ ਮਿਲਣੀ। ਇਸ ਕਰਕੇ ਉੱਠ ਕੇ ਤੇ ਬਾਹਰ ਨੂੰ ਆ ਗਏ ਆ, ਇੱਕ ਛੋਟਾ ਜਿਹਾ ਟਰੈਕ ਕਰੀਏ।
ਹਾਂਜੀ, ਰਸਤੇ ਦੇ ਵਿੱਚ ਨਾ ਇੱਦਾਂ ਦੇ ਨਿੱਕੇ ਨਿੱਕੇ ਬਣੇ ਹੋਏ ਢਾਰੇ ਜਿਹੇ ਆਉਂਦੇ ਆ, ਇੰਝ ਲੱਗਦਾ ਹੋਵੇ ਜਿਵੇਂ ਨਾ ਕਿਸੇ ਨੇ ਸੀਮੈਂਟ ਦੇ ਖੂਹ ਲਾ ਦਿੱਤੇ ਹੋਣ। ਹੁਣ ਪਤਾ ਨਹੀਂ ਇਹ ਕੀ ਚੀਜ਼ਾਂ ਨੇ। ਹੁਣ ਇਹ ਬਿਲਕੁਲ ਖਾਲੀ ਆ ਤੇ ਅਬੰਡਨ ਇੱਕ ਉਹ ਤਾਂ ਉੱਪਰ ਇਹੋ ਜਿਹੇ ਬਹੁਤ ਸਾਰੇ ਆਉਂਦੇ ਨੇ ਰਸਤੇ ਦੇ ਵਿੱਚ, ਤੇ ਇਹ ਨਾ ਅਬੰਡਨ ਕੀਤਾ ਹੈ, ਜਾਂ ਤੇ ਇਹ ਕਿਸੇ ਪ੍ਰੋਜੈਕਟ ਦਾ ਹਿੱਸਾ ਸਨ, ਕਿਸੇ ਪਾਈਪਲਾਈਨ ਦਾ ਕਹਿ ਸਕਦੇ ਹਾਂ, ਤੇ ਜਾਂ ਕਿਸੇ ਸੀਵਰੇਜ ਸਿਸਟਮ ਦਾ। ਤੇ ਇਹ 'ਚ ਕੋਈ ਦੋ ਰਾਏ ਨਹੀਂ ਆ ਵੀ ਇਸ ਏਰੀਏ 'ਚ ਪਲਾਂਟੇਸ਼ਨ ਹੁੰਦੀ ਹੋਵੇ ਪਹਿਲਾਂ ਤੇ ਇੱਥੇ ਖੇਤੀਬਾੜੀ ਦਾ ਸਿਸਟਮ ਹੁੰਦਾ ਹੋਵੇ, ਪਰ ਹੁਣ ਨਹੀਂ ਰਿਹਾ। ਤੇ ਜਿਹੜੇ ਅੰਦਰਲੇ ਪਾਸੇ ਨਿੱਕੀਆਂ ਨਿੱਕੀਆਂ ਸਟਰਕਚਰਾਂ ਨੇ ਉਹ ਅਬੰਡਨ ਹੋ ਗਈਆਂ ਨੇ। ਹਾਂ ਸੱਚ, ਇੱਥੇ ਰਸਤੇ ਦੇ ਵਿੱਚ ਨਾ ਇੱਕ ਪੁਰਾਣੀ ਬਣੀ ਹੋਈ ਇਮਾਰਤ ਵੀ ਆਉਂਦੀ ਸੀ ਪਹਿਲਾਂ, ਬਾਅਦ ਦੇ ਵਿੱਚ ਢਾਹ ਦਿੱਤੀ ਗਈ, ਛੱਪਰ ਜਿਹਾ ਬਣਿਆ ਹੁੰਦਾ ਸੀ। ਉਹਦਾ ਕਾਰਨ ਸੀ ਉੱਥੇ ਇੱਕ ਛੋਟਾ ਇੰਸੀਡੈਂਟ ਹੋ ਗਿਆ ਸੀ ਮੇਰੇ ਖਿਆਲ ਦੇ ਵਿੱਚ, ਤੇ ਤਾਂ ਕਰਕੇ ਬਾਅਦ ਦੇ ਵਿੱਚ ਲੋਕਾਂ ਦੀ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਜਿਹੜੇ ਨੇਚਰ ਦੇ ਦੀਵਾਨੇ ਆ ਉਹਨਾਂ ਨੇ ਡਰਾਉਣਾ ਵਾ ਤੇ ਉਹਨੂੰ ਬੰਦ ਕਰ ਦਿੱਤਾ ਜਾਵੇ। ਬਹੁਤ ਹੀ ਖੂਬਸੂਰਤ ਜੰਗਲ ਆ, ਬਹੁਤ ਨਜ਼ਾਰਾ ਆ ਰਿਹਾ, ਸਾਹ ਚੜ੍ਹ ਰਿਹਾ ਪਰ, ਤੇ ਧਰਤੀ ਫਲੈਟ ਹੈ।
ਇਸ ਟਰੈਕ ਦੇ ਬਾਰੇ ਜਾਣਕਾਰੀ ਮੈਨੂੰ ਕੋਵਿਡ ਦੇ ਦੌਰਾਨ ਮਿਲੀ, ਜਦੋਂ ਸਾਰਾ ਹੀ ਸ਼ਹਿਰ ਬੰਦ ਹੋ ਗਿਆ ਸੀ ਤਾਂ ਇਹ ਜੰਗਲ ਦਾ ਇਲਾਕਾ ਕੁਦਰਤ ਖੁੱਲ੍ਹੀ ਹੋਈ ਸੀ। ਜੇ ਆਪਾਂ ਇਹਦੇ ਬਾਰੇ ਮੋਟੀ ਮੋਟੀ ਜਾਣਕਾਰੀ ਲੈਣੀ ਹੋਵੇ ਤਾਂ ਇਹ ਪਹਿਲਾਂ ਰਬੜ ਪਲਾਂਟੇਸ਼ਨ ਵਾਸਤੇ ਵਰਤਿਆ ਜਾਂਦਾ ਰਿਹਾ, ਉਸ ਤੋਂ ਬਾਅਦ ਮਿਲਟਰੀ ਦੇ ਯੂਸ ਵਾਸਤੇ ਵੀ ਜਿਹੜਾ ਇਹ ਟਰੈਕ ਵਰਤਿਆ ਜਾਂਦਾ ਰਿਹਾ। ਇਹਦੇ ਵਿੱਚ ਜਿਹੜੇ ਜੰਗਲ ਜਾਂ ਡੈਂਸ ਲੈ ਲਈਏ ਬਹੁਤ ਜ਼ਿਆਦਾ ਵਾ, ਜੰਗਲੀ ਜੀਵ ਜੰਤੂ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ। ਇੱਥੇ ਆਉਣ ਤੋਂ ਪਹਿਲਾਂ ਜ਼ਰੂਰ ਮੱਛਰਾਂ ਵਾਲੀ ਜਿਹੜੀ ਸਪਰੇਅ ਹੁੰਦੀ ਹੈ ਉਹ ਆਪਣੇ ਨਾਲ ਜ਼ਰੂਰ ਬੰਦਾ ਲੈ ਕੇ ਆਵੇ। ਛੋਟੇ ਛੋਟੇ ਵਗਦੇ ਹੋਏ ਪਾਣੀ ਦੇ ਨਾਲੇ ਇਸ ਦੇ ਦ੍ਰਿਸ਼ ਨੂੰ ਹੋਰ ਜ਼ਿਆਦਾ ਖੂਬਸੂਰਤ ਅਤੇ ਮਨਮੋਹਕ ਬਣਾ ਲੈਂਦੇ ਨੇ। ਅੱਜ ਮੀਂਹ ਪੈ ਰਿਹਾ ਸੀ ਅਤੇ ਮੌਸਮ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ। ਇੱਕ ਪਾਸੇ ਇੱਧਰਲੇ ਪਾਸੇ ਹਾਈਵੇ ਲੱਗਦਾ, ਜਦੋਂ ਥੋੜ੍ਹਾ ਜਿਹਾ ਅੱਗੇ ਸੈਂਟਰ 'ਤੇ ਜਾਂਦੇ ਹਾਂ ਤਾਂ ਹਾਈਵੇ ਲਾਗੋਂ ਬਿਲਕੁਲ ਗੱਡੀਆਂ ਦੀ ਗੂੰਜ ਸਾਨੂੰ ਸੁਣਾਈ ਦਿੰਦੀ ਹੈ। ਅਗਲੇ ਪਾਸੇ ਇੱਕ ਅਬਜ਼ਰਵੇਸ਼ਨ ਟਾਵਰ ਬਣਿਆ ਹੋਇਆ ਹੈ। ਬਹੁਤ ਹੀ ਨਜ਼ਾਰਾ ਅਤੇ ਕਿਆ ਬਾਤਾਂ ਨੇ, ਇਸੇ ਨੂੰ ਕਹਿੰਦੇ ਨੇ ਬਲਿਹਾਰੀ ਕੁਦਰਤ ਵਸਿਆ।
ਹਾਂਜੀ, ਇੱਕ ਰਸਤਾ ਆ ਗਿਆ ਰਸਤੇ ਦੇ ਵਿੱਚ ਜਿਹੜਾ ਦੋਵਾਂ ਪਾਸੇ ਨੂੰ ਪਾੜਦਾ, ਤੇ ਉਹ ਬੋਰਡ ਵੀ ਲੱਗਾ ਆ, ਜਿਸ ਤੱਕ ਮੇਰਾ ਖਿਆਲ ਆ ਵੀ ਇੱਕ ਇੱਥੇ ਲਾਗੇ ਟਾਵਰ ਆ, ਇਸ ਉਹ ਸੈਂਟਰ ਟਾਵਰ ਨੂੰ ਜਾਂਦਾ ਤੇ ਦੂਸਰਾ ਜਿਹੜਾ ਜੰਗਲ ਦੇ ਵਿੱਚ ਤੁਰਿਆ ਜਾਂਦਾ। ਤੇ ਕਿਉਂ ਗਾਂਹ ਵੱਧਦੇ ਆ ਰਸਤਾ ਹੋ ਜਿੱਦਾਂ ਕੱਚਾ ਹੁੰਦਾ ਰਹਿੰਦਾ। ਇੱਥੋਂ ਵੇਖ ਕੇ ਵੀ ਕਿੱਧਰ ਨੂੰ ਜਾਣਾ।
ਮੈਨੂੰ ਨਹੀਂ ਪਤਾ।
You are here. ਤੇ ਆਪਾਂ ਉਹ ਇੱਥੋਂ ਇੱਧਰੋਂ ਆਏ ਆ, ਐ ਨੂੰ ਜਾਣਾ ਗੰਗਸਾ ਟਰੈਕ।
ਆਪਾਂ ਇੰਨਾ ਕੁ ਦੂਰ ਜਾਣਾ?
ਆਪਾਂ ਇੱਥੋਂ ਆਏ ਪੁੱਤ ਜੇ, ਤੇ ਇੱਥੇ ਖਲੋਤੇ ਆ, ਆਹ ਨਾਲ ਹਾਈਵੇ ਵਗਣ ਡਿਆ, ਇਹਦੇ ਨਾਲ ਨਾਲ ਜਾਣਾ ਆਪਾਂ।
ਵਾਹਵਾ ਕੀਤਾ।
ਆ ਜੰਗਲ ਦੇ ਵਿੱਚ ਦੀ ਲੰਘ ਕੇ ਤੇ ਗਾਂਹ ਮੇਨ ਹਾਈਵੇ ਦੇ ਨਾਲ ਨਾਲ ਆ ਗਏ ਆ। ਇਹ ਹੈਗਾ ਮੇਰੇ ਖਿਆਲ ਦੇ ਵਿੱਚ BKE, ਤੇ ਅੱਗੇ ਜਾ ਕੇ ਜਿਹੜਾ ਹੈਗਾ ਵਾ ਸੈਂਟਰ ਪਾਰਟ KJE ਦਾ ਕਰਾਂਜੀ ਐਕਸਪ੍ਰੈਸਵੇ, ਜਿੱਥੋਂ ਮੁੜਦਾ ਵਾ ਉਹ ਵੀ ਆਪਾਂ ਨੂੰ ਦਿਸੂਗਾ। ਤੇ ਉੱਥੇ ਜਾ ਕੇ ਮਾੜੀ ਮੋਟੀ ਫੋਟੋਗ੍ਰਾਫੀ ਕਰਾਂਗੇ। ਤੇ ਕੈਮਰਾ ਹੋ ਗਿਆ ਗੰਦਾ, ਇਹਨੂੰ ਸਾਫ਼ ਕਰ ਲਈਏ ਪਹਿਲਾਂ। ਹਾਂਜੀ, ਸੋ ਗੱਲ ਇੱਦਾਂ ਵਾ ਵੀ ਅੱਧਾ ਜ਼ਿਆਦਾ ਟਰੈਕ ਜਿਹੜਾ ਕਰ ਲਿਆ ਵਾ, ਤਾਂਹੀਓ ਜਾ ਕੇ ਪਾਰਟ ਆਉਂਦਾ ਵਾ, ਅਤੇ ਇਸ ਪਾਰਟ ਤੋਂ ਅੱਗੇ ਜਿਹੜੀ ਆ ਚੈਸਨਟ ਪਾਰਕ ਸ਼ੁਰੂ ਹੋ ਜਾਂਦੀ ਆ। ਅਤੇ ਅਜੇ ਅਸੀਂ ਹੁਣ ਪਹੁੰਚਣ ਵਾਲੇ ਆ ਇੱਕ ਜਗ੍ਹਾ ਵਾ, ਉਹ ਟਾਵਰ ਬਣਿਆ ਸੈਂਟਰ ਦੇ ਵਿੱਚ, ਉੱਥੋਂ ਸਾਰਾ ਆਲਾ ਦੁਆਲਾ ਜਿਹੜੀ ਪਾਰਕ ਦਾ ਸੈਂਟਰ ਕੈਚਮੈਂਟ ਏਰੀਆ ਦੀਂਦਾ ਵਾ। ਅਤੇ ਅਜੇ ਆਪਾਂ ਇਹਦੇ ਬਾਰੇ ਪੂਰੀ ਗੱਲਬਾਤ ਨਹੀਂ ਕੀਤੀ, ਸਿਰਫ ਅਜੇ ਆਪਾਂ ਵਿਊ ਦਾ ਨਜ਼ਾਰਾ ਲੈਣ ਡਏ ਹਾਂ, ਅਤੇ ਹੌਲੀ ਹੌਲੀ ਕੋਈ ਗੱਲਬਾਤ ਚੇਤੇ ਆਉਂਦੀ ਆ ਅਤੇ ਉਸ ਕੈਮਰੇ ਥਰੂ ਸਾਂਝੀ ਕਰੀ ਜਾਂਦੇ ਹਾਂ ਅਤੇ ਰਿਕਾਰਡ ਕਰੀ ਜਾਂਦੇ ਹਾਂ। ਅਜੇ ਲਾਗੇ ਪੂਰਾ ਸ਼ੋਰ ਪੈਣ ਡਿਆ ਵਾ, ਹਰ ਹਰ ਦੀ ਆਵਾਜ਼ ਆਉਣ ਡੀਆਂ। ਅੱਗੇ ਥੋੜ੍ਹਾ ਜਿਹਾ ਆ ਗਏ ਨਾ ਅਤੇ ਉੱਧਰੋਂ ਅਸੀਂ ਆਏ ਹਾਂ, ਅਤੇ ਰਸਤਾ ਦੋਵਾਂ ਪਾਸਿਆਂ ਨੂੰ ਪਾੜ ਜਾਂਦਾ ਵਾ। ਇੱਕ ਰਸਤਾ ਆ ਜਾਂਦਾ ਵਾ ਜਿਹਦੇ ਉੱਤੇ ਕੋਈ ਵੀ ਨਾਂ ਨਹੀਂ ਲਿਖਿਆ, ਅਤੇ ਜਿਹੜਾ ਇੱਧਰਲੇ ਪਾਸੇ ਜਾਂਦਾ ਉੱਤੇ ਲਿਖਿਆ ਗੈਂਗਸਟਰ ਟਰੈਕ। ਅਤੇ ਕਾਫੀ ਲੰਮਾ ਸਮਾਂ ਹੋਇਆ ਨੂੰ ਆ ਗਿਆ ਨੂੰ ਹੋਇਆ ਵਾ, ਅਤੇ ਸੋਚਿਆ ਵੀ ਆਪੇ ਨਾਲ ਤੁਰੀਏ ਗੈਂਗਸਟਰ ਟਰੇਲ ਦੇ ਉੱਤੇ। ਅਤੇ ਇਹ ਟਰੇਲ ਕਾਫੀ ਸੰਘਣਾ ਵਾ, ਪਰ ਹਾਈਵੇ ਦੇ ਬਿਲਕੁਲ ਨਾਲ ਪੈਂਦਾ। ਹੁਣ ਅਸੀਂ ਇਹ ਸਲਾਹ ਕੀਤੀ ਆ ਵੀ ਗੈਂਗਸਟਰ ਟਰੇਲ ਦੇ ਨਾਲ ਨਾਲ ਤੁਰੇ ਜਾਂਦੇ ਹਾਂ ਅਤੇ ਪਹੁੰਚ ਗਏ ਜਾ ਕੇ ਚੈਸਨਟ ਪਾਰਕ। ਚੈਸਨਟ ਪਾਰਕ ਦੇ ਉੱਤੇ ਇੱਕ ਆਬਜ਼ਰਵੇਸ਼ਨ ਟਾਵਰ ਆ, ਉਹ ਟਾਵਰ ਨੂੰ ਵੇਖ ਕੇ ਅਤੇ ਉੱਥੇ ਜਾ ਕਰਾਂਗੇ ਸਮਾਪਤੀ ਇਸ ਟਰੈਕ ਦੀ। ਵਾਹ ਜੀ, ਕਿੱਡਾ ਸੰਘਣਾ। ਅਤੇ ਆਹ ਮਗਰਲੇ ਪਾਸੇ ਜਿਹੜਾ ਹਾਈਵੇ ਆ, ਅਤੇ ਉਹ ਹਾਈਵੇ ਲਿਖੀ ਰਿਹਾ ਵਾ, ਹਾਈ ਪ੍ਰੈਸ਼ਰ ਗੈਸ ਪਾਈਪ ਲਾਈਨ ਦਾ ਬੜਾ ਕੁਝ ਲਿਖਿਆ ਇਹਦੇ ਵਿੱਚ। ਅਤੇ ਉਹ ਮਗਰਲੇ ਪਾਸੇ ਜਿਹੜਾ ਹਾਈਵੇ ਉੱਪਰ ਜਾਣ ਡਿਆ ਵਾ, ਉਹਦੀ ਫਾਊਂਡੇਸ਼ਨ ਆ, ਯਾਨੀ ਕਿ ਉਹਦੇ ਪਿੱਲਰ ਪੁੱਲਰ ਬਣੇ ਹੋਏ ਆ, ਥੱਲੇ ਪੂਰੀ ਚਿਗੜੀ ਵੱਜੀ, ਲੱਗਦਾ ਇੱਥੇ ਐਨੀਮਲ ਆ ਕੇ ਰਹਿੰਦੇ ਹੋਣਗੇ। ਤੁਰੇ ਆਉਂਦੇ ਗਾਂਹ ਗਾਂਹ ਹੋਰ ਇੱਕ ਸੰਘਣੇ ਜੰਗਲ ਦੇ ਵਿੱਚ ਵੜ ਕੇ ਇੱਕ ਨਿੱਕਾ ਜਿਹਾ ਟਰੈਲ ਆ ਕੱਚਾ, ਉਸ ਕੇ ਪੜਦੇ ਹਾਂ। ਸੰਘਣੀ ਇੱਥੇ ਆਬਾਦੀ ਆ, ਯਾਨੀ ਕਿ ਆਬਾਦੀ ਬੰਦਿਆਂ ਦੀ ਨਹੀਂ, ਆਬਾਦੀ ਇਹਨਾਂ ਦੀ ਆ, ਰੁੱਖਾਂ ਰਾਖਾਂ ਦੀ ਆਬਾਦੀ ਬਹੁਤ ਸੰਘਣੀ ਆ ਇੱਥੇ। ਅਤੇ ਬਹੁਤ ਸ਼ਾਂਤੀ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਇੱਥੇ ਬੋਲਦਾ ਨਹੀਂ, ਅਤੇ ਅੱਜ ਜੰਗਲ ਵੀ ਪੂਰਾ ਸ਼ਾਂਤ ਆ। ਕਿਆ ਬਾਤਾਂ, ਕਿਆ ਬਾਤਾਂ। ਨੰਬਰ 1 ਗੱਲ, ਕੰਮ ਮੁੜਕੋ ਮੁੜਕੇ ਹੋਇਆ ਪਿਆ। ਠੀਕ ਹੈ ਜੀ।
ਸੱਚੇ ਪਾਤਸ਼ਾਹ ਵਾਹਿਗੁਰੂ, ਚੜ੍ਹਦੀਆਂ ਕਲਾਂ। ਜਿਹੜਾ ਬੰਦਾ ਇੱਕ ਵਾਰੀ ਨੇਚਰ ਦਾ ਆਸ਼ਿਕ ਹੋ ਜੇ ਨਾ, ਵੈਸੇ ਤਾਂ ਹਰੇਕ ਸਿੱਖ ਨੂੰ ਨੇਚਰ ਦਾ ਆਸ਼ਿਕ ਹੋਣਾ ਚਾਹੀਦਾ, ਬਹੁਤ ਵਾਰੀ ਗੱਲ ਕੀਤੀ ਹੈ, ਕਿਉਂਕਿ ਸਾਡਾ ਬਾਬਾ ਨਾਨਕ ਨੇਚਰ ਨੂੰ ਤਿੰਨ ਉਪਾਧੀਆਂ ਦੇ ਨਾਲ ਨਵਾਜ ਕੇ ਗਿਆ ਵਾ। ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ। ਇਹ ਤਿੰਨੇ ਹੀ ਚੀਜ਼ਾਂ ਨੇਚਰ ਦਾ ਸਭ ਤੋਂ ਵੱਡਾ ਪਾਰਟ ਨੇ। ਅਤੇ ਜੇ ਸਿੱਖ ਇਹਨਾਂ ਤਿੰਨਾਂ ਚੋਂ ਕਿਸੇ ਚੀਜ਼ ਨੂੰ ਬਰਬਾਦ ਕਰ ਰਿਹਾ ਨਾ ਅੱਜ, ਉਹ ਗੁਰੂ ਦੇ ਕਹਿਣੇ ਤੋਂ ਬਾਹਰ ਆ। ਸੋ ਸ਼ੁੱਧ ਪਾਣੀ ਨੂੰ ਰੱਖਣਾ, ਗੰਦ ਨਾ ਪਾਉਣਾ, ਵਾਤਾਵਰਨ ਜਿਹੜੀ ਹਵਾ ਵਾ, ਹਵਾ ਸ਼ੁੱਧ ਕਿੱਦਾਂ ਰਹਿ ਸਕਦੀ ਹੈ? ਰੁੱਖਾਂ ਦੇ ਨਾਲ। ਅਤੇ ਦੇ ਦੇ ਰੁੱਖ ਤਰ੍ਹਾਂ ਤਰ੍ਹਾਂ ਵੱਢੀ ਜਾ ਰਹੇ ਆ। ਮਾਤਾ ਧਰਤ ਮਹੱਤ ਅਤੇ ਤਰ੍ਹਾਂ ਤਰ੍ਹਾਂ ਦੀਆਂ ਰਿਆਂ ਸਿਆਂ ਪਾ ਪਾ ਕੇ ਅਤੇ ਧਰਤੀ ਨੂੰ ਬਰਬਾਦ ਕਰੀ ਜਾਣ ਡਏ। ਸੋ ਜੇ ਗੁਰੂ ਦੇ ਸਿੱਖ ਜੇ, ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ ਮੰਨਦੇ ਜੇ, ਇਹ ਗੱਲ ਯਾਦ ਰੱਖੋ, ਨੇਚਰ ਸਭ ਤੋਂ ਪਹਿਲੇ ਜਿਹੜੇ ਨੇਚਰਿਸਟ ਹੋਏ ਨੇ ਬਾਬਾ ਨਾਨਕ ਹੋਏ ਨੇ। ਲੋਕੀ ਤਾਂ ਅੱਜ ਗੱਲਾਂ ਕਰਨ ਡਏ ਨਾ, ਸਾਂਭ ਲਓ ਨੇਚਰ, ਸਾਂਭ ਲਓ ਜੰਗਲ, ਸਾਂਭ ਲਓ। ਬਾਬਾ ਨਾਨਕ 550 ਸਾਲ ਪਹਿਲਾਂ ਕਹਿ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੂਸਰੀ ਗੱਲ ਆ ਵੀ ਇਹ ਦੋਹਰਾ ਬਣਾ ਗਿਆ ਬਾਬਾ ਨਾਨਕ, ਵੀ ਤਾਂ ਕਰੇ ਦੋਹੇ ਨੂੰ ਬਾਰ-ਬਾਰ ਯਾਦ ਕਰਨ ਤੇ ਬਾਰ-ਬਾਰ ਇਹਨਾਂ ਨੂੰ ਰਿਪੀਟ ਹੁੰਦਾ ਰਹੇ। ਇਹ ਤਿੰਨ ਚੀਜ਼ਾਂ ਜੀਵਨ ਦੇ ਵਿੱਚ ਬਹੁਤ ਇੰਪੋਰਟੈਂਟ ਨੇ ਤੇ ਉਹਨਾਂ ਨੂੰ ਸਾਂਭਣਾ। ਗਾਂਹ ਤੁਰਦੇ ਤੁਰਦੇ ਜਿੱਥੇ ਆ ਗਏ ਆ ਚੈਸਨਟ ਟਰੈਕ, ਬੁੱਕਿਤ ਪੰਜੰਗ ਨੂੰ ਐਗਜ਼ਿਟ ਤੇ ਗੈਂਗਸਟਰ ਟਰੈਕ ਤੋਂ ਆਪਾਂ ਆਏ ਹੋਏ ਆ। ਤੇ ਇੱਥੇ ਜਿਹੜਾ ਟਰੈਕ ਇੱਕ ਸਪੈਸ਼ਲ ਬਣਿਆ ਵਾ, ਬਣਿਆ ਸਿਰਫ ਬਾਈਕਿੰਗ ਵਾਸਤੇ, ਤੇ ਇੱਥੇ ਸਿਰਫ ਬਾਈਕਰ ਜਾ ਸਕਦੇ ਆ, ਬੰਦੇ ਨਹੀਂ ਜਾ ਸਕਦੇ। ਪਰ ਮੈਂ ਇੱਧਰ ਵੀ ਧੱਕੇ ਖਾਧੇ ਹੋਏ ਆ ਕਰੀ, ਠੀਕ ਆ। Only biking, no hiking. ਸੋ ਇੱਕ ਆ ਇੱਧਰਲੇ ਪਾਸੇ ਬਣਿਆ ਹੋਇਆ ਹਾਈਕਿੰਗ ਓਨਲੀ, ਇੱਧਰਲੇ ਪਾਸੇ ਲਿਖਿਆ, ਇੱਧਰ ਬਾਈਕਿੰਗ ਨਹੀਂ ਜਾ ਸਕਦੇ। ਸੋ ਇੱਥੇ ਆ ਕੇ ਤਕਰੀਬਨ ਤਕਰੀਬਨ ਜਿਹੜੇ ਦੋ ਪਾਥ ਡਿਵਾਈਡ ਹੋ ਜਾਂਦੇ ਆ। ਤੇ ਹੁਣ ਆਪਾਂ ਜਾਣਾ ਚੈਸਨਟ ਟਰੈਕ ਦੇ ਉੱਪਰ ਤੇ ਉੱਥੋਂ ਆਪਾਂ ਨਿਕਲ ਜਾਣਾ ਬਾਹਰ। ਹਾਂਜੀ, ਜਿੱਦਾਂ ਆਪਾਂ ਗੱਲ ਕਰ ਰਹੇ ਸੀ ਤੇ ਉਹ ਜਿਹੜਾ ਹੈਗਾ ਟਰੈਕ ਬਣਿਆ ਆ ਇਕੱਲਾ ਬਾਈਕਸ ਵਾਸਤੇ, ਉਧਰ ਮੈਂ ਗਿਆ। ਉਹ ਟਰੈਕ ਇਸ ਤਰ੍ਹਾਂ ਦਾ ਵਾ, ਵਿੰਗ ਬਣਨ ਲਈ ਸੱਪ ਜਿਹੇ ਵਾਂਗੂ, ਜਿੱਦਾਂ ਆਪਾਂ ਪਹਾੜਾਂ 'ਤੇ ਟੀਸੀਆਂ 'ਤੇ ਚੜ੍ਹਦੇ ਆ ਨਾ, ਉੱਦਾਂ ਦਾ ਬਣਿਆ ਹੋਇਆ ਵਾ। ਤੇ ਬਾਈਕਿੰਗ ਵਾਸਤੇ ਆ, ਤੇ ਹਾਈਕਿੰਗ ਵਾਲੇ ਬੰਦੇ ਬਹੁਤ ਡਿਸਟਰਬ ਹੁੰਦੇ ਆ ਜਦੋਂ ਲੰਘੀਦਾ ਨਾ, ਕੋਈ ਮਿੰਟੋ ਮਿੰਟੀ ਐਂ ਨੂੰ ਭੱਜੇ ਆਉਂਦੇ ਆ ਹਾਈਕਿੰਗ ਵਾਲੇ, ਉਹ ਦੂਜੇ ਸਾਈਕਲਿੰਗ ਵਾਲੇ। ਸੋ ਜਿਹੜਾ ਆਹ ਟਰੈਕ ਆ, ਇਹ ਥੋੜ੍ਹਾ ਜਿਹਾ ਲੰਮਾ ਪੈਂਦਾ ਉਹਦੇ ਨਾਲੋਂ, ਕਿਉਂਕਿ ਉਹ ਵੀ ਇੱਕ ਹਿਸਾਬ ਦਾ ਲੰਬਾ ਹੀ ਪੈ ਗਿਆ, ਪਰ ਜੇ ਇਹਨੂੰ ਸਟ੍ਰੇਟ ਲਾਈਨ 'ਚ ਵੇਖੀਏ ਤਾਂ ਉਹ ਛੋਟਾ ਵਾ। ਸੋ ਇਹ ਵੀ ਸਾਨੂੰ ਸਿੱਧਾ ਉੱਥੇ ਚੈਸਨਟ ਪਾਰਕ ਦੇ ਲਾਗੇ ਲੈ ਜਾਊਗਾ ਤੇ ਆਪਾਂ ਇੱਥੋਂ ਜਾ ਕੇ ਮੁੜ ਕੇ ਪਹੁੰਚਾਂਗੇ ਬੁੱਕਿਤ ਪੰਜੰਗ। ਤੇ ਪਹਿਲਾਂ ਚੱਲਦੇ ਹਾਂ ਟਾਵਰ 'ਤੇ, ਤੇ ਟਾਵਰ 'ਤੇ ਬੈਕ ਕਰਦੇ ਹਾਂ ਗੱਲਾਂ ਬਾਤਾਂ। ਬਲਿਹਾਰੀ ਕੁਦਰਤ ਵਸਿਆ। ਫਰੇਮ ਦੇ ਵਿੱਚ ਜਿਹੜਾ ਉਹ ਉੱਪਰ ਬਣਿਆ ਘੱਲੂਘਾਰਾ ਦਿਸਣ ਡਿਆ, ਘੁੰਮਣ ਘਾਰਾ, ਘੱਲੂਘਾਰਾ ਨਹੀਂ, ਉਹ ਹੈਗਾ ਚੈਸਨਟ ਟਾਵਰ। ਉੱਪਰ ਜਾ ਕੇ ਵੇਖਦੇ ਹਾਂ ਸਾਰਾ ਵਿਊ, ਤੇ ਇੱਧਰ ਨਾਲ ਹੀ ਇੱਧਰਲੇ ਪਾਸੇ ਬਣਿਆ ਹੋਇਆ ਵਾ ਮੈਪ।
ਆਪਾਂ ਉੱਧਰੋਂ ਆਏ ਆ, ਇੱਥੇ ਆ ਗਏ। ਠੀਕ ਆ ਜੀ। ਹੁਣ ਇੱਥੋਂ ਸਾਡਾ ਇਰਾਦਾ ਵਾ ਵੀ ਐਂ ਘੁੰਮਣ ਕਰੀ 'ਚ ਪੈ ਕੇ ਤੇ ਇੱਥੇ ਚੱਲ ਜਾਈਏ। ਕਾਫੀ ਦੂਰ ਕੰਮ ਆ ਬਾਈ ਇਹਦੇ। ਹਾਂ ਠੀਕ ਆ। ਇੱਥੇ ਲਿਖਿਆ ਕਿਹੜਾ ਸ਼ੈਲਟਰ ਦਾ ਟਰੈਕ ਆ, ਕਿਹੜਾ ਦੂਜਾ ਟਰੈਕ ਆ। ਠੀਕ ਆ, ਆਪਾਂ ਇੱਥੋਂ ਤੱਕ ਜਾਣਾ। ਇਹ ਅੱਧ 'ਚ ਆਏ ਆ ਕਾਕਾ ਜੀ, ਅਜੇ ਬਹੁਤ ਦੂਰ ਜਾਣਾ ਹੈ। ਓਕੇ, ਬੰਗੀ ਸ਼ੈਲਟਰ ਚੜੀਏ ਤਾਂ ਨੂੰ, ਆ ਜਾ।
ਭਾਜੀ, ਚੰਗੀ ਤਰ੍ਹਾਂ ਨਹੀਂ ਕੀਤਾ ਕੰਮ ਤੁਸੀਂ।
ਕੀ
ਪੈਕ ਨਹੀਂ ਚੰਗੀ ਤਰ੍ਹਾਂ ਕੀਤਾ ਕੰਮ।
ਕੋਈ ਨਹੀਂ। ਇਸ ਸਮੇਂ ਮੈਂ ਟਾਵਰ 'ਤੇ ਖੜਾ ਪਾਣੀ ਪੀ ਜਾਂਦਾ। ਟਾਵਰ ਇਹ ਬਿਲਕੁਲ ਜੰਗਲ ਦੇ ਵਿਚਕਾਰ ਆ ਤੇ ਦੂਰ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਹੈ ਉੱਥੇ ਕਿਸੇ ਵੀ ਹਿਊਮਨ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਮਗਰਲੇ ਪਾਸੇ ਛੱਡ ਕੇ, ਕਿਉਂਕਿ ਮਗਰਲੇ ਪਾਸੇ ਇੱਕ ਰੋਡ ਵਗਣ ਡਿਆ ਵਾ ਤੇ ਰੋਡ ਦੇ ਪਰਲੇ ਪਾਸੇ ਜਿਹੜੀ ਹੈਗੀ ਆ ਉਹ ਰਿਹਾਇਸ਼ਾਂ ਨੇ। ਆਹ ਸਾਰਾ ਜਿੰਨੇ ਦਾ ਜਿੰਨਾ ਏਰੀਆ ਨਾ ਆਪਾਂ ਵੇਖਣ ਡਏ ਆ, ਇਹ ਸਾਰਾ ਨੇਚਰ ਰਿਜ਼ਰਵ ਆ। ਪਾਣੀ ਪੀ ਲਈਏ, ਸਾਹ ਲੈ ਲਈਏ, ਫਿਰ ਗੱਲ ਕਰਦੇ ਹਾਂ। ਹੱਥ ਦੇ ਵਿੱਚ ਜੰਤਰ ਫੜਿਆ, ਇਹ ਜੰਤਰ ਨੂੰ ਕਹਿੰਦੇ 360 X4 ਆ। ਸੋ ਇਹਦੇ ਨਾਲ ਆਪਾਂ ਆਸੇ ਪਾਸੇ ਦਾ ਸਾਰਾ ਵਿਊ ਵੇਖਦੇ ਆ। ਥੱਲੇ ਬੰਡੇ ਬੋਲੀ ਜਾਂਦੇ ਆ, ਆਸੇ ਪਾਸੇ ਕੋਈ ਚੀਜ਼ ਨਹੀਂ। ਆਹ ਉੱਥੇ ਰੰਗ ਬਿਰੰਗੇ ਫੁੱਲ ਨੇ ਤੇ ਇੱਧਰਲੇ ਪਾਸੇ ਕੁਛ ਇਮਾਰਤਾਂ ਨੇ। ਇਹ ਵੀ ਸੜਕ ਲੰਘ ਕੇ। ਠੀਕ ਆ। ਹਾਂਜੀ, ਜਿੱਦਾਂ ਗੱਲ ਕੀਤੀ ਸੀ ਆਪਾਂ ਕਰਕੇ ਅੱਜ T15 track ਤੇ ਐਗਜ਼ਿਟ ਦੇ ਲਾਗੇ ਬਿਲਕੁਲ ਪਹੁੰਚਣ ਵਾਲੇ ਆ। ਤੇ ਜਿਸ ਜਗ੍ਹਾ ਤੇ ਆਪਾਂ ਖੜੇ ਆ ਇਹਨੂੰ ਕਹਿੰਦੇ ਆ ਚੈਸਨਟ ਆਬਜ਼ਰਵੇਸ਼ਨ ਟਾਵਰ। ਇੱਧਰਲੇ ਪਾਸੇ ਕੁਝ ਬਿਲਡਿੰਗਾਂ ਨੇ, ਉਹ ਮਗਰਲੇ ਪਾਸੇ ਟਾਵਰ ਦਿੰਦੇ ਆ, ਸ਼ਾਇਦ ਕੈਮਰੇ ਨਾ ਦਿੰਦੇ ਹੋਣ। ਉੱਪਰਲੇ ਪਾਸੇ ਨੀਲਾ ਅਸਮਾਨ ਆ ਤੇ ਆਸੇ ਪਾਸੇ ਸਾਰੇ ਪਾਸੇ ਜੰਗਲ ਹੀ ਜੰਗਲ। ਉਹ ਸੂਰਜ ਦੀ ਲਾਲੀ ਰਹਿੰਦੀ ਆ। ਸਮਾਂ ਸ਼ਾਮਾਂ ਦਾ ਹੋ ਗਿਆ ਹੁਣ ਤੇ ਸੂਰਜ ਵੀ ਡੁੱਬਣ ਵਾਲਾ ਵਾ। ਤੇ ਉਹ ਆਪਾਂ ਜੰਤਰ ਲਾ ਕੇ ਰੱਖਤਾ 360 ਤੇ ਉਹਦੇ ਨਾਲ ਸਾਰੀਆਂ ਚੀਜ਼ਾਂ ਰਿਕਾਰਡ ਹੋਈ ਜਾਂਦੀਆਂ ਨੇ ਤੇ ਉਹ 'ਚੋਂ ਫੁਟੇਜ ਕੁਛ ਕੱਢ ਲਾਂਗੇ।
T15 trail 'ਤੇ ਆਉਣਾ ਕਿੱਦਾਂ ਵਾ? ਦੋ ਤਰੀਕੇ ਨੇ। ਬੱਸ ਵੀ ਆਉਂਦੀ ਹੈ ਮੰਡਾਈ ਰੋਡ 'ਤੇ, ਮੰਡਾਈ ਰੋਡ 'ਤੇ ਕਾਫੀ ਬੱਸਾਂ ਆਉਂਦੀਆਂ ਨੇ, ਅਤੇ ਜਿਹੜੀ ਬੱਸ ਜ਼ੂ ਨੂੰ ਜਾਂਦੀ ਉਹ ਸਿੰਗਾਪੁਰ ਜ਼ੂ ਨੂੰ, ਉਹ ਬੱਸ ਲੈ ਲੈਣੀ ਹੈ ਅਤੇ ਜ਼ੂ ਤੋਂ ਸਿਰਫ ਇੱਕ ਐਗਜ਼ਿਟ ਪਹਿਲਾਂ ਉਤਰ ਜਾਣਾ। ਉਤਰ ਕੇ ਤੁਰ ਕੇ ਨਾਲ ਹੀ ਜਿੱਧਰ ਨੂੰ ਜ਼ੂ ਦਾ ਐਂਟਰੀ ਆ, ਉੱਥੋਂ ਬੱਸ ਆ, ਉੱਥੋਂ ਤੁਰ ਕੇ ਅਗਾਂਹ ਇਹ ਟਰੈਕ ਸ਼ੁਰੂ ਹੋ ਜਾਂਦਾ। ਦੂਸਰਾ ਤਰੀਕਾ ਵਾ ਚੈਸਨਟ ਪਾਰਕ ਤੋਂ। ਚੈਸਨਟ ਪਾਰਕ ਤੋਂ ਵੀ ਜਿਹੜਾ ਇਹ ਟਰੈਕ ਆ ਸ਼ੁਰੂ ਹੋ ਜਾਂਦਾ ਅਤੇ ਤਕਰੀਬਨ 4.5-5 ਕਿਲੋਮੀਟਰ ਦਾ ਟਰੈਕ ਆ ਵਨ ਸਾਈਡ। ਸੋ ਜੇ ਤੁਸੀਂ ਦੂਰ ਸਾਈਡ ਜਾਣਾ ਤਾਂ 10 ਕਿਲੋਮੀਟਰ ਬਣ ਜਾਂਦਾ ਵਾ। ਸੋ ਹਾਲ ਦੀ ਘੜੀ 'ਤੇ ਮੇਰੇ ਕੋਲ ਮਾਈਲ ਨੇ ਅਤੇ ਚੈਸਨਟ ਪਾਰਕ ਦਾ ਟਾਵਰ ਆ ਉਹ 3.20 ਮਾਈਲ ਦੇ ਲਾਗੇ ਛਾਗੇ ਹੋਇਆ ਵਾ। ਇਹਨੂੰ ਬਾਅਦ 'ਚ ਕਿਲੋਮੀਟਰਾਂ 'ਚ ਕਨਵਰਟ ਕਰ ਲਾਂਗੇ ਵੀ ਇਹ ਸੈਂਟਰ ਜਾਂ ਪੈਂਦਾ ਵਾ ਕਿੰਨਾ ਕੁ। ਬਹੁਤ ਮਸ਼ਹੂਰ ਟਰੈਕ ਨਹੀਂ ਆ, ਇੱਥੇ ਸਿਰਫ ਬਾਈਕਰ ਆਉਂਦੇ ਜਾਂ ਜਿਨ੍ਹਾਂ ਨੂੰ ਪਤਾ ਉਹੀ ਆਉਂਦੇ ਨੇ। ਇੱਥੇ ਨਾਈਟ ਨੂੰ, ਰਾਤ ਨੂੰ ਜਿਹੜੀ ਹੈਗੀ ਆ ਟਰੈਕਿੰਗ ਕਰਨੀ ਬਹੁਤ ਸੋਹਣੀ ਸੋਹਣੀ ਆ। ਇੱਧਰੋਂ ਬੁੱਕਿਤ ਪੰਜੰਗ ਵਾਲੀ ਸਾਈਡ ਤੋਂ ਆਪਾਂ ਐਂਟਰ ਕਰਕੇ ਅਤੇ ਆਪਾਂ ਆ ਸਕਦੇ ਹਾਂ ਰਾਤ ਨੂੰ, ਕਿਉਂਕਿ ਬਾਕੀ ਪਾਰਕ ਜਿਹੜੀ ਚੈਸਨਟ ਪਾਰਕ 7 ਵਜੇ ਬੰਦ ਹੋ ਜਾਂਦੀ ਹੈ। ਸੋ ਉੱਥੋਂ ਐਂਟਰ ਕਰਕੇ ਅਤੇ ਜ਼ੈਂਗਹੁਆ ਪਾਰਕ ਜਿਹੜੀ ਆ ਉੱਧਰਲੇ ਪਾਸੇ ਜਾ ਕੇ ਅਤੇ ਰਾਤ ਨੂੰ ਟਰੈਕ ਕਰ ਸਕਦੇ ਹਾਂ। ਰਾਤ ਨੂੰ ਟਰੈਕ ਕਰਨ ਦਾ ਸਵਾਦ ਇਹ ਆ ਵੀ ਜਿਹੜੇ ਨਟਰੋਲੀਕਲ ਐਨੀਮਲ ਜਿਹੜੇ ਰਾਤ ਨੂੰ ਨਿਕਲਦੇ ਨੇ ਉਹ ਦਿੰਦੇ ਨੇ, ਅਤੇ ਕੋਈ ਖਾਸ ਕਿਸਮ ਦੇ ਜਿਹੜੇ ਹੁੰਦੇ ਸਕੋਰਪੀਅਨ, ਜਿਹਨਾਂ ਨੂੰ ਆਪਾਂ ਬਿੱਛੂ ਕਹਿੰਦੇ ਹਾਂ, ਉਹ ਵੀ ਨਿਕਲਦੇ ਨੇ। ਅਤੇ ਉਹ ਰਾਤ ਨੂੰ ਜਦੋਂ ਇਨਫਰਾਰੈਡ ਲਾਈਟ ਹੁੰਦੀ ਆ, ਮੈਂ ਆਪਦੇ ਬੈਗ 'ਚ ਰੱਖਦਾ ਹਮੇਸ਼ਾ, ਅਤੇ ਜਦੋਂ ਉਹਨਾਂ ਦੇ ਉਹ ਮਾਰੀ ਦੀ ਨਾ, ਉਹ ਚਮਕਦੇ ਨੇ, ਯਾਨੀ ਕਿ ਇਨਫਰਾਰੈਡ ਲਾਈਟ ਨੂੰ ਰਿਐਕਟ ਕਰਦੇ ਨੇ ਅਤੇ ਐਂ ਚਮਕਦੇ ਨੇ ਪੂਰੇ ਇਨਫਰਾਰੈਡ ਲਾਈਟ ਦੇ ਵਿੱਚ। ਜਿੱਦਾਂ ਆਪਾਂ ਇਨਫਰਾਰੈਡ ਲਾਈਟ ਚਿੱਟੇ ਕੱਪੜਿਆਂ 'ਤੇ ਮਾਰੀ ਦੇ ਉਹ ਚਮਕਣਾ ਸ਼ੁਰੂ ਕਰ ਲੈਂਦੀ ਨਾ, ਉਸੇ ਤਰ੍ਹਾਂ ਹੀ ਉਹ ਬਿਲਕੁਲ ਰਾਤ ਨੂੰ ਹਨੇਰੇ ਦੇ ਵਿੱਚ ਚਮਕਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਅਤੇ ਮੈਂ ਇੱਕ ਦੀ ਫੋਟੋ ਵੀ ਲੱਭ ਕੇ ਪਾਊਂਗਾ, ਮੈਂ ਪਿਛਲੇ ਟਰੈਕ ਦੇ ਵਿੱਚ ਉਹਨਾਂ ਨੂੰ ਲੱਭਿਆ ਸੀ। ਅਤੇ ਕਾਫੀ ਲੰਮਾ ਚੌੜਾ ਜਿਹੜਾ ਵਾ ਇਹ ਵਲੋਗ ਹੋ ਗਿਆ ਵਾ। ਜੇ ਕਿਸੇ ਨੇ ਆਉਣਾ ਹੋਵੇ ਤਾਂ ਦੋ ਤਰੀਕਿਆਂ ਨਾਲ ਸ਼ੁਰੂ ਕਰ ਸਕਦਾ, ਜਿੱਦਾਂ ਕਿਹਾ ਵਾ T15 trail Mandai ਵਾਲੇ ਰੋਡ ਤੋਂ ਜੂ ਦੇ ਬਿਲਕੁਲ ਲਾਗੋਂ, ਅਤੇ ਦੂਸਰਾ ਚੈਸਨਟ ਪਾਰਕ ਤੋਂ। ਜੇ ਚੈਸਨਟ ਪਾਰਕ ਤੋਂ ਸ਼ੁਰੂ ਕਰੋਗੇ ਤਾਂ ਉੱਥੋਂ 3-4 ਟਰੈਕ ਨਿਕਲਦੇ ਆ, ਪਰ ਜਿਹੜਾ ਐਂਡ ਆ ਉਹ ਮੰਡਾਈ ਰੋਡ 'ਤੇ ਹੁੰਦਾ। ਅਤੇ ਜੇ ਮੰਡਾਈ ਰੋਡ ਤੋਂ ਨਿਕਲੋਗੇ ਉੱਥੋਂ ਇੱਕ ਹੀ ਐਂਟਰ, ਇੱਕ ਹੀ ਨਿਕਲਦਾ ਵਾ, ਅਤੇ ਪਰ ਜਿਹੜਾ ਐਂਡ ਆ ਉਹ ਚੈਸਨਟ ਪਾਰਕ ਦੇ ਉੱਤੇ ਜਾ ਕੇ ਹੋ ਜਾਂਦਾ ਵੱਖੋ ਵੱਖਰੇ ਟਰੈਕਾਂ ਰਾਹੀਂ। ਇੱਕ ਐਂ ਨੂੰ ਜਾਂਦਾ ਵਾ, ਇੱਕ ਇੱਧਰਲੇ ਪਾਸੇ ਜਾਂਦਾ ਵਾ, ਇੱਕ ਸੈਂਟਰ ਦੇ ਨਿਕਲ ਜਾਂਦਾ ਵਾ, ਅਤੇ ਬਾਕੀ ਕੁਛ ਜਿਹੜੇ ਸਪੈਸ਼ਲ ਟਰੈਕ ਬਣੇ ਆ ਉਹ ਬਾਈਕਾਂ ਵਾਸਤੇ ਬਣੇ ਆ। ਸੋ ਅੱਜ ਦੀਆਂ ਇੰਨੀਆਂ ਕੁ ਗੱਲਾਂ ਬਾਤਾਂ, ਅਤੇ ਮਿਲਦੇ ਹਾਂ ਕਿਸੇ ਹੋਰ ਸਫ਼ਰ ਦੇ ਵਿੱਚ। ਅੱਜ ਚਿਹਰਾ ਥੱਕਿਆ ਥੱਕਿਆ ਇਸ ਕਰਕੇ ਲੱਗ ਰਿਹਾ, ਦੱਸਿਆ ਤੁਹਾਨੂੰ ਵੀ ਐਨਰਜੀ ਘੱਟ ਆ। ਅਤੇ ਗੁਰੂ ਸਾਹਿਬ ਸਿਹਤ ਪੰਜਾਬੀ ਬਖਸ਼ਣ, ਚੜ੍ਹਦੀਆਂ ਕਲਾ ਬਖਸ਼ਣ, ਅਤੇ ਅਸੀਂ ਗੁਰੂ ਸਾਹਿਬ ਦਾ ਦਿੱਤਾ ਸੁਨੇਹਾ ਬਲਿਹਾਰੀ ਕੁਦਰਤ ਵਸਿਆ ਸਾਰੇ ਸੰਸਾਰ ਦੇ ਵਿੱਚ ਪਹੁੰਚਾ ਸਕੀਏ ਅਤੇ ਨੇਚਰ ਨੂੰ ਪਿਆਰ ਕਰ ਸਕੀਏ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।